ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Chahal dairy farm channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਠੰਡ ਬਹੁਤ ਜ਼ਿਆਦਾ ਪੈਣ ਡਈ ਹੈ ਤੇ ਹਜੇ ਦਸੰਬਰ ਦਾ ਮਹੀਨਾ ਹੈ ਤੇ ਜਨਵਰੀ ਫਰਵਰੀ 'ਚ ਠੰਡ ਬਹੁਤ ਜ਼ਿਆਦਾ ਪਊਗੀ, ਤੇ ਇਸ ਕਰਕੇ ਆਪਾਂ ਨੂੰ ਆਪਣੇ ਪਸ਼ੂਆਂ ਦਾ ਵੀ ਧਿਆਨ ਓਨਾ ਹੀ ਰੱਖਣਾ ਪਊਗਾ ਜਿੰਨਾ ਆਪਾਂ ਆਪਣਾ ਰੱਖਦੇ ਹਾਂ। ਤੇ ਉਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਪਸ਼ੂਆਂ ਦੇ ਦੁੱਧ ਵਧਾਉਣ ਦੀ, ਤੇ ਉਹ ਆਪਾਂ ਵਧਾ ਸਕਦੇ ਹਾਂ ਪਸ਼ੂਆਂ ਦੇ ਖਾਣ ਪਾਣ ਦੇ ਉੱਤੇ ਧਿਆਨ ਰੱਖ ਕੇ। ਪਸ਼ੂਆਂ ਦਾ ਠੰਡ ਦੇ ਵਿੱਚ ਆਪਾਂ ਜਿੰਨਾ ਧਿਆਨ ਰੱਖਾਂਗੇ, ਪਸ਼ੂਆਂ ਦਾ ਦੁੱਧ ਓਨਾ ਹੀ ਡਬਲ ਹੋਊਗਾ, ਓਨਾ ਹੀ ਇੰਕਰੀਜ਼ ਹੋਊਗਾ, ਓਨਾ ਹੀ ਆਪਾਂ ਨੂੰ ਬੈਨੀਫਿਟ ਮਿਲੂਗਾ। ਜਿਵੇਂ ਕਿ ਪਸ਼ੂਆਂ ਨੂੰ ਜਿਹੜਾ ਆਪਾਂ ਪਾਣੀ ਪਿਆਉਂਦੇ ਹਾਂ, ਉਹ ਤੁਸੀਂ ਪਾਣੀ ਹੁਣ ਤੋਂ ਹੀ ਗਰਮ ਕਰਕੇ ਪਿਆਉਣਾ ਸ਼ੁਰੂ ਕਰ ਦਿਓ ਤੇ ਪਸ਼ੂਆਂ ਨੂੰ ਇੱਕ ਰਿੰਨ ਕੇ ਖਲ ਜ਼ਰੂਰ ਪਾਇਆ ਕਰੋ। ਤੇ ਉਹਦੇ ਵਿੱਚ ਤੁਸੀਂ ਕੀ ਐਡ ਕਰਨਾ ਹੈ, ਉਹ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਤੇ ਇੱਕ ਮੈਂ ਤੁਹਾਨੂੰ ਕਾੜਾ ਦੱਸਦਾ ਏ, ਸੌਂਫ ਤੇ ਗੁੜ, ਇਹਨਾਂ ਦੋਨਾਂ ਦਾ ਤੁਸੀਂ ਕਾੜਾ ਬਣਾ ਲੈਣਾ ਏ। ਆਹ ਪਸ਼ੂਆਂ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੁੰਦਾ ਹੈ ਠੰਡਾਂ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਸੌਂਫ ਜਿਹੜੀ ਹੁੰਦੀ ਉਹ ਪਸ਼ੂਆਂ ਦੀ ਜਿਹੜੀ ਮੈਲ ਹੁੰਦੀ ਹੈ ਅੰਦਰੋਂ, ਉਹ ਬਾਹਰ ਕੱਢਣ ਤੋਂ ਕੰਮ ਕਰਦੀ ਹੈ, ਤੇ ਗੁੜ ਅੰਦਰੋਂ ਗੁਣਵੰਤਾਸ਼ੀਲ ਹੁੰਦਾ ਹੈ, ਜਿਹਦੇ ਨਾਲ ਪਸ਼ੂ ਜਿਹੜਾ ਦੁੱਧ ਹੁੰਦਾ, ਜਦੋਂ ਇਹਨਾਂ ਦੋਨਾਂ ਦੀ ਮਿਲਾਵਟ ਹੁੰਦੀ ਹੈ, ਸੌਂਫ ਦੀ ਤੇ ਗੁੜ ਦੀ, ਤੇ ਉਹਨਾਂ ਦਾ ਜਿਹੜਾ ਦੁੱਧ ਹੁੰਦਾ ਉਹ ਇੰਕਰੀਜ਼ ਹੋ ਜਾਂਦਾ ਹੈ। ਤੇ ਹੁਣ ਆਪਾਂ ਗੱਲ ਕਰ ਲਈਏ ਕਿ ਆਪਾਂ ਰਿੰਨ ਕੇ ਖਲ ਦੇ ਵਿੱਚ ਕੀ ਪਾਉਣਾ ਹੈ। ਇੱਕ ਤਾਂ ਤੁਸੀਂ ਜਿਹੜੀ ਆਪਣੀ ਖਲ ਭੇਂ ਕੇ ਤੁਸੀਂ ਪਾਉਣੇ ਹੁੰਦੇ ਹੋ ਪਸ਼ੂਆਂ ਨੂੰ, ਉਹ ਤੁਸੀਂ ਰਿੰਨ ਲੈਣੀ ਹੈ। ਨਾਲੇ ਉਹਦੇ ਵਿੱਚ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਬਾਜਰੇ ਦਾ ਆਟਾ ਐਡ ਕਰ ਲੈਣਾ ਹੈ। ਬਾਜਰੇ ਨੂੰ ਸਿੱਧਾ ਐਡ ਨਹੀਂ ਕਰਨਾ ਗਾ, ਤੁਸੀਂ ਬਾਜਰੇ ਨੂੰ ਪਿਆ ਲਿਓ ਤੇ ਫਿਰ ਉਹ ਜਿਹੜੀ ਖਲ ਹੋਊਗੀ ਉਹਨੂੰ ਇੱਕ ਪਤੀਲੇ ਦੇ ਵਿੱਚ ਐਡ ਕਰ ਲਿਓ, ਨਾਲ ਹੀ ਬਾਜਰਾ ਐਡ ਕਰ ਲਿਓ। ਬਾਕੀ ਜੋ ਤੁਸੀਂ ਕੁਛ ਭਿਉਣੇ ਹੁੰਦੇ ਹੋ, ਉਹਨੂੰ ਸਾਰੀਆਂ ਖਲਾਂ ਨੂੰ ਐਡ ਕਰਨ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਥੱਲੇ ਅੱਗ ਲਾ ਕੇ ਰਿੰਨ ਲਿਓ। ਰਿੰਨਣ ਤੋਂ ਬਾਅਦ ਜਦੋਂ ਦੁਪਹਿਰੇ ਤੁਸੀਂ ਪਸ਼ੂ ਸਾਈਡ ਕਰਦੇ ਹੁੰਦੇ ਹੋ, ਧੁੱਪੇ ਬੰਨ੍ਹਦੇ ਹੋ, ਪਾਣੀ ਪਿਆਉਣ ਤੋਂ ਬਾਅਦ ਤੁਸੀਂ ਪਾਣੀ ਗਰਮ ਹੀ ਪਿਆਉਣਾ ਹੈ ਪਸ਼ੂਆਂ ਨੂੰ, ਕਿਉਂਕਿ ਆਪਾਂ ਪਸ਼ੂਆਂ ਦੀ ਜਿੰਨੀ ਦੇਖਭਾਲ ਕਰਾਂਗੇ, ਪਸ਼ੂ ਆਪਾਂ ਨੂੰ ਓਨਾ ਹੀ ਡਬਲ ਇੰਕਰੀਜ਼ ਦੁੱਧ ਦੇਣਗੇ। ਤੇ ਆ ਜਿਹੜੇ ਮੈਂ ਤੁਹਾਨੂੰ ਤਰੀਕੇ ਦੱਸਣ ਦੇ ਆ, ਹੰਡਰਡ ਪਰਸੈਂਟ ਗਰੰਟੀ ਦੇ ਨੇ। ਸਾਡੇ ਪਸ਼ੂਆਂ ਨੇ ਵੀ ਬਹੁਤ ਜ਼ਿਆਦਾ ਦੁੱਧ ਵਧਾਇਆ। ਆਹ ਘਰੇਲੂ ਨੁਸਖੇ ਹੁੰਦੇ ਨੇ ਜਿਹੜੇ ਅਸੀਂ ਤੁਹਾਨੂੰ ਦੱਸਦੇ ਹੁੰਦੇ ਹਾਂ, ਤੇ ਇਸੇ ਕਰਕੇ ਇਹੋ ਜਿਹੇ ਨੁਸਖਿਆਂ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਸਾਡੇ ਚੈਨਲ ਤੇ ਇਹੋ ਜਿਹੀ ਵੀਡੀਓ ਬਹੁਤ ਹੀ ਜ਼ਿਆਦਾ ਲੇਟ ਪੈਂਦੀ ਹੈ, ਕਿਉਂਕਿ ਇਸ ਨੁਸਖਿਆਂ ਨੂੰ ਅਸੀਂ ਜ਼ਿਆਦਾ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਦੇਗੇ। ਤੇ ਤੁਸੀਂ ਬਾਅਦ 'ਚੋਂ ਪਸ਼ੂਆਂ ਨੂੰ ਗਰਮ ਪਾਣੀ ਪਿਆਉਣ ਤੋਂ ਬਾਅਦ ਕੁਛ ਚਿਰ ਬਾਅਦ ਤੁਸੀਂ ਪਸ਼ੂਆਂ ਨੂੰ ਉਹਨੂੰ ਬੱਠਲ 'ਚ ਪਾ ਕੇ ਪਸ਼ੂਆਂ ਨੂੰ ਖਵਾ ਦੇਣਾ ਹੈ ਤੇ ਪਸ਼ੂਆਂ ਨੂੰ ਰੈਸਟ ਕਰਨ ਦੇਣਾ ਹੈ। ਜਦੋਂ ਪਸ਼ੂ ਬਹਿ ਜਾਣਗੇ, ਅਸੀਂ ਤੁਹਾਨੂੰ ਦੁਪਹਿਰੇ ਇਸੇ ਕਰਕੇ ਕਿਹਾ ਕਿਉਂਕਿ ਫਿਰ ਆਪਾਂ ਪੱਠੇ ਸਿੱਧੇ ਸ਼ਾਮ ਨੂੰ ਪਾਵਾਂਗੇ ਤੇ ਪਸ਼ੂ ਰੈਸਟ ਕਰ ਲੈਣਗੇ, ਓਨੇ ਚਿਰ ਦੁਪਹਿਰੇ ਬੈਠ ਕੇ ਗਾਲੀ ਕਰ ਲੈਣਗੇ। ਤੇ ਉਹ ਜਿਹੜਾ ਆਪਾਂ ਕਾੜਾ ਪਿਆਇਆ ਹੋਊਗਾ ਅੰਦਰ, ਹੈ ਨਾ, ਤੇ ਉਹ ਜਿਹੜੀ ਖਲ ਆਪਾਂ ਖਵਾਈ ਹੋਊਗੀ ਉਹ ਅੰਦਰ ਪੂਰਾ ਆਪਦਾ ਅਸਰ ਕਰੂਗੀ। ਤੇ ਉਸ ਤੋਂ ਬਾਅਦ ਤੁਸੀਂ ਡਬਲ ਦੁੱਧ ਜੇ ਵੇਖਣਾ ਹੈ ਤੇ ਤੁਸੀਂ ਸ਼ਾਮ ਨੂੰ ਦੁੱਧ ਚੋ ਕੇ ਵੇਖ ਲਿਓ। ਅਗਰ ਤੁਸੀਂ ਸਵੇਰੇ ਚੋਂਦੇ ਹੋ ਤੇ ਬਹੁਤ ਹੀ ਵਧੀਆ, ਜੇ ਸ਼ਾਮ ਨੂੰ ਚੋਂਦੇ ਹੋ ਤੇ ਸ਼ਾਮ ਨੂੰ ਵੀ ਤੁਹਾਨੂੰ ਬਹੁਤ ਜ਼ਿਆਦਾ ਫਰਕ ਦਿਖੇਗਾ ਦੁੱਧ ਦੇ ਵਿੱਚ। ਜੇ ਤੁਸੀਂ ਅੱਧੀ ਬਾਲਟੀ ਲੈ ਕੇ ਜਾਂਦੇ ਹੋ ਦੁੱਧ ਦੀ, ਤੁਸੀਂ ਭਰੀ ਬਾਲਟੀ ਲੈ ਕੇ ਜਾਓਗੇ।
ਸਾਡੇ ਵੀ ਚਾਰ ਪਸ਼ੂ ਹੈਗੇ ਨੇ, ਚਾਰੇ ਪਸ਼ੂਆਂ ਨੂੰ ਅਸੀਂ ਇਹੋ ਜਿਹਾ ਆਹੀ ਤਰੀਕਾ ਅਜਮਾਉਂਦੇ ਹਾਂ। ਹੋਰ ਵੀ ਬਹੁਤ ਸਾਰੇ ਤਰੀਕੇ ਨੇ ਜਿਹੜੇ ਤੁਹਾਨੂੰ ਸਾਡੇ ਚੈਨਲ 'ਤੇ ਮਿਲ ਜਾਣਗੇ, ਉਹ ਹੁਣ ਆਉਣ ਵਾਲੀਆਂ ਵੀਡੀਓਆਂ 'ਚ ਤੁਹਾਨੂੰ ਪਤਾ ਲੱਗਣਗੇ, ਕਿਉਂਕਿ ਅਸੀਂ ਚੈਨਲ ਦੇ ਉੱਤੇ ਆਹ ਜਿਹੜੇ ਘਰੇਲੂ ਨੁਸਖੇ ਹੁੰਦੇ ਆ ਅਸੀਂ ਨਹੀਂ ਅਪਲੋਡ ਕਰਦੇ। ਸਾਰਿਆਂ ਨੂੰ ਪਹਿਲਾਂ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਵੀ ਅਸੀਂ ਗਰਮੀਆਂ ਵਾਸਤੇ ਬਹੁਤ ਵਧੀਆ ਨੁਸਖਾ ਦਿੱ- ਦਿੱਤਾ ਵਾ, ਉਹ ਵੀ ਤੁਸੀਂ ਜਾ ਕੇ ਜ਼ਰੂਰ ਵੇਖ ਲਿਓ।
ਅਤੇ ਇੱਕ ਜਿਹੜੇ ਤੁਸੀਂ ਕੋਈ ਵੀ ਕੈਮੀਕਲ ਪ੍ਰੋਡਕਟ ਯੂਜ਼ ਕਰਦੇ ਹੋ, ਉਹਨਾਂ ਨੂੰ ਯੂਜ਼ ਕਰਨਾ ਬੰਦ ਕਰ ਦਿਓ। ਘਰੇਲੂ ਨੁਸਖਿਆਂ ਨੂੰ ਯੂਜ਼ ਕਰਕੇ ਅਤੇ ਆਪਦੀ ਗਾਵਾਂ ਮੱਝਾਂ ਦਾ ਦੁੱਧ ਇਨਕਰੀਜ਼ ਕਰੋ। ਅਤੇ ਮਿਲਾਂਗੇ ਤੁਹਾਨੂੰ ਕਿਸੇ ਨਈ ਵੀਡੀਓ ਨਾਲ, ਤਬ ਤੱਕ ਕੇ ਲਈ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ।